ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਸ਼ਬਦ ਬਾਰੇ ਦੱਸਣਾ, ਜੇ ਤੁਸੀਂ ਉਸ ਸ਼ਬਦ ਦੀ ਵਰਤੋਂ ਕਰਨਾ ਬਿਲਕੁਲ ਹੀ ਬੰਦ ਕਰ ਦਿੱਤੀ ਤਾਂ ਤੁਹਾਡੀ ਜ਼ਿੰਦਗੀ ਬਦਲ ਜੂ। ਸੋ ਦੋਸਤੋ, ਬਹੁਤ ਵਧੀਆ ਵੀਡੀਓ ਆ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਵੀਡੀਓ 'ਚ ਦੱਸਾਂਗੇ ਉਹ ਕਿਹੜਾ ਸ਼ਬਦ ਆ ਜਿਹਦੀ ਵਰਤੋਂ ਆਪਾਂ ਬਿਲਕੁਲ ਵੀ ਨਹੀਂ ਕਰਨੀ। ਪਰ ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਸ਼ੁਰੂ ਕਰਦੇ ਹਾਂ ਦੋਸਤੋ। ਕਿਹੜਾ ਉਹ ਸ਼ਬਦ ਆ ਦੋਸਤੋ ਜਿਸ ਨੂੰ ਆਪਾਂ ਜ਼ਿੰਦਗੀ ਚੋਂ ਬਾਹਰ ਕੱਢਣਾ? ਉਹ ਸ਼ਬਦ ਆ ਜੀ ਕਿ ਲੋਕ ਕੀ ਕਹਿਣਗੇ, ਦੁਨੀਆ ਕੀ ਕਹੂਗੀ, ਕੋਈ ਕੀ ਕਹੇਗਾ, ਫਲਾਨਾ ਮੈਨੂੰ ਕੀ ਕਹੇਗਾ। ਇਹ ਸਾਰੇ ਲਫ਼ਜ਼ ਆਪਾਂ ਰੋਜ਼ ਵਰਤਦੇ ਹਾਂ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਕਿ ਉਹ ਮੈਨੂੰ ਐ ਨਾ ਕਹਿ ਦੇਵੇ, ਫਲਾਨਾ ਮੈਨੂੰ ਇਹ ਨਾ ਕਹਿ ਦੇਵੇ। ਮਤਲਬ ਕਿ ਇੱਕ ਸਮਾਜ ਦਾ ਡਰ, ਉਹ ਡਰ ਜਿਹੜਾ ਕਿ ਸਿਰਫ ਸਾਡੀਆਂ ਕਲਪਨਾਵਾਂ ਦੇ ਵਿੱਚ ਹੁੰਦਾ। ਕੋਈ ਭਾਵੇਂ ਤੁਹਾਨੂੰ ਦੇਖਦਾ ਹੀ ਨਾ ਹੋਵੇ, ਭਾਵੇਂ ਕੋਈ ਤੁਹਾਡੀ ਗੱਲ ਕਰਦਾ ਹੀ ਨਾ ਹੋਵੇ, ਪਰ ਆਪਾਂ ਨੂੰ ਲੱਗਦਾ ਕਿ ਫਲਾਨਾ ਮੇਰੀ ਗੱਲ ਜ਼ਰੂਰ ਕਰਦਾ ਹੋਵੇਗਾ। ਜਦੋਂ ਕਿਤੇ ਕਿਸੇ ਦੇ ਕੋਲ ਦੀ ਤੁਸੀਂ ਲੰਘਦੇ ਹੋ, ਤੁਹਾਨੂੰ ਐਂ ਲੱਗੇਗਾ ਕਿ ਉਹ ਤਾਂ ਮੇਰੀ ਗੱਲ ਹੀ ਕਰਨਗੇ ਹੁਣ, ਭਾਵੇਂ ਕਿ ਉਹ ਤੁਹਾਡੀ ਗੱਲ ਕਦੇ ਵੀ ਨਾ ਕੀਤੀ ਹੋਵੇ ਉਹਨਾਂ ਨੇ। ਇਹੋ ਜਿਹੀਆਂ ਸੋਚਾਂ ਸਾਨੂੰ ਜ਼ਿੰਦਗੀ ਜਿਉਣ ਨਹੀਂ ਦਿੰਦੀਆਂ, ਅਸੀਂ ਖੁੱਲ੍ਹ ਕੇ ਜ਼ਿੰਦਗੀ ਨਹੀਂ ਜਿਉਂਦੇ। ਉਦਾਹਰਨ ਦੇ ਤੌਰ ਤੇ ਲੈ ਲਓ ਕਿ ਤੁਹਾਡੇ ਕਿਸੇ ਰਿਸ਼ਤੇਦਾਰ ਖਾਸ ਦਾ, ਕਿਸੇ ਕਰੀਬੀ ਦਾ ਵਿਆਹ ਵਾ, ਤੁਸੀਂ ਉਸ ਵਿਆਹ ਦੇ ਲਈ ਕਾਫੀ ਦਿਨਾਂ ਤੋਂ ਸ਼ਾਪਿੰਗ ਕਰ ਰਹੇ ਹੋ, ਪੂਰੀ ਤਿਆਰੀ ਕਰ ਰਹੇ ਹੋ, ਆਪਣੇ ਪਰਿਵਾਰ ਸਮੇਤ ਤੁਸੀਂ ਜਾਣਾ, ਤੁਹਾਨੂੰ ਬਹੁਤ ਹੀ ਜ਼ਿਆਦਾ ਚਾਅ ਚੜ੍ਹਿਆ ਹੋਇਆ ਤੇ ਵਿਆਹ ਵਾਲਾ ਦਿਨ ਆ ਗਿਆ। ਤੁਸੀਂ ਬਹੁਤ ਸਾਝਰੇ ਉੱਠ ਕੇ ਆਪਣੀ ਤਿਆਰੀ ਕਰਕੇ ਪੂਰੀ ਟੌਰ ਫੋਰ ਕੱਢ ਕੇ ਤਿਆਰ ਹੋ ਗਏ ਆਪਣੇ ਪਰਿਵਾਰ ਸਮੇਤ। ਤੁਹਾਡੀ ਗੱਡੀ ਬਾਹਰ ਖੜ੍ਹੀ ਆ, ਤੁਸੀਂ ਜਾ ਕੇ ਗੱਡੀ ਵਿੱਚ ਬੈਠਣ ਲੱਗਦੇ ਹੋ। ਤੁਹਾਡੇ ਕੋਲ ਕੋਈ ਉੱਥੇ ਸੱਜਣ ਮਿੱਤਰ ਆ ਗਿਆ, ਉਹ ਆ ਕੇ ਤੁਹਾਨੂੰ ਦੇਖ ਕੇ ਕਹਿੰਦਾ ਕਿ ਵਾਹ ਬਈ, ਕਿੰਨੀ ਟੌਰ ਕੱਢੀ ਹੈ ਤੇਰੀ। ਉਹ ਤੁਹਾਨੂੰ ਦੇਖ ਕੇ ਕਹਿੰਦਾ ਕਿ ਵੀ ਵਾਕਈ ਤੇਰੀ ਟੌਰ ਪੂਰੀ ਅੱਜ ਪੂਰੀ ਤੇਰੀ ਚੜ੍ਹਾਈ ਆ, ਬਸ ਇੱਕ ਗੱਲ ਦੀ ਤੇਰੇ 'ਚ ਕਮੀ ਰਹਿ ਗਈ ਕਿ ਜਿਹੜੇ ਤੇਰੇ ਬੂਟ ਆ, ਜੇ ਕਿਤੇ ਇਹ ਚਿੱਟੇ ਰੰਗ ਦੇ ਹੁੰਦੇ ਤਾਂ ਗੱਲ ਬਣ ਜਾਣੀ ਸੀ। ਬਸ ਫਿਰ ਕੀ ਸੀ, ਦਿਮਾਗ ਘੁੰਮ ਗਿਆ ਤੁਹਾਡਾ। ਇਹ ਜਿਹੜਾ ਕਲਰ ਆ ਬੂਟਾਂ ਦਾ, ਇਹ ਓਨਾ ਜੱਚਦਾ ਨਹੀਂ। ਉੱਥੇ ਵਿਆਹ ਵਿੱਚ ਤੇਰੇ ਖਾਸ ਰਿਸ਼ਤੇਦਾਰ ਦੋਸਤ ਮਿੱਤਰ ਆਏ ਹੋਣਗੇ, ਉਹ ਤੈਨੂੰ ਦੇਖ ਕੇ ਕੀ ਕਹਿਣਗੇ? ਉੱਥੇ ਲੋਕ ਤੈਨੂੰ ਦੇਖ ਕੇ ਕੀ ਕਹਿਣਗੇ? ਲੋਕ ਤੈਨੂੰ ਦੇਖ ਕੇ ਕਹਿਣਗੇ ਕਿ ਇਹ ਕਿਹੋ ਜਿਹੇ ਬੂਟ ਪਾਏ ਆ। ਬਸ ਕਰਤਾ ਕੰਮ ਖਰਾਬ, ਸਾਰਾ ਮੂਡ ਤੁਹਾਡਾ ਫਿਰ ਆਫ ਕਰਤਾ। ਮਤਲਬ ਕਿ ਕਿੱਥੇ ਤਾਂ ਤੁਸੀਂ ਹੁਣ ਆਪਣੇ ਪਰਿਵਾਰ ਦੇ ਨਾਲ ਗੱਡੀ ਵਿੱਚ ਗੱਲਾਂ ਬਾਤਾਂ ਕਰਦਿਆਂ ਨੇ, ਹੱਸਦੇ ਖੇਡਦੇ ਇੰਜੋਏ ਕਰਦਿਆਂ ਨੇ ਜਾਣਾ ਸੀ, ਟੈਨਸ਼ਨ ਫ੍ਰੀ ਜਾਣਾ ਸੀ, ਕਿੱਥੇ ਹੁਣ ਤੁਹਾਨੂੰ ਟੈਨਸ਼ਨ ਵਿੱਚ ਪਾਤਾ। ਉੱਥੇ ਭਾਵੇਂ ਕਿ ਤੁਹਾਡੇ ਬੂਟ ਵੱਲ ਕੋਈ ਦੇਖੇ ਭਾਵੇਂ ਨਾ ਦੇਖੇ। ਹੁਣ ਗੱਲ ਇੱਥੇ ਇਹ ਆ ਕਿ ਤੁਸੀਂ ਚੀਜ਼ ਪਾਈ ਹੋਈ ਆ, ਤੁਸੀਂ ਬੂਟ ਪਾਏ ਹੋਏ ਆ, ਤੁਹਾਨੂੰ ਵਧੀਆ ਲੱਗਦੇ ਆ, ਤੁਸੀਂ ਕੰਫਰਟੇਬਲ ਮਹਿਸੂਸ ਕਰ ਰਹੇ ਹੋ, ਤੁਹਾਨੂੰ ਉਹ ਵਧੀਆ ਲੱਗੇ ਤਾਂ ਹੀ ਤੁਸੀਂ ਪਾਏ ਸੀ। ਫਿਰ ਲੋਕਾਂ ਬਾਰੇ ਕਿਉਂ ਸੋਚਦੇ ਹੋ? ਕਿਉਂ ਲੋਕਾਂ ਦੀਆਂ ਗੱਲਾਂ ਸੁਣ ਕੇ ਆਪਣੀ ਜ਼ਿੰਦਗੀ ਨੂੰ ਖਰਾਬ ਕਰ ਰਹੇ ਹੋ? ਹਰ ਇੱਕ ਇਨਸਾਨ ਨੂੰ ਸੈਂਸ ਹੁੰਦੀ ਆ ਕੱਪੜੇ ਪਾਉਣ ਦੀ, ਹਰ ਇੱਕ ਦੀ ਆਪਣੀ ਚੁਆਇਸ ਹੁੰਦੀ ਆ, ਹਰ ਇੱਕ ਦਾ ਆਪਣਾ ਵੱਖਰਾ ਅੰਦਾਜ਼ ਹੁੰਦਾ, ਵੱਖਰਾ ਢੰਗ ਤਰੀਕਾ ਹੁੰਦਾ ਕੱਪੜੇ ਲੀੜੇ ਬੂਟ ਪਾਉਣ ਦਾ।
ਕਿਸੇ ਨੂੰ ਦੇਖ ਕੇ ਜਾਂ ਕਿਸੇ ਦੇ ਲਈ ਆਪਣੇ ਆਪ ਨੂੰ ਕਦੇ ਵੀ ਤਿਆਰ ਨਹੀਂ ਕਰਨਾ ਚਾਹੀਦਾ। ਆਪਣੇ ਆਪ ਲਈ ਸਭ ਕੁਝ ਕਰੋ, ਜੋ ਤੁਹਾਡਾ ਮਨ ਕਰਦਾ, ਤੁਹਾਨੂੰ ਚੰਗਾ ਲੱਗਦਾ, ਤੁਸੀਂ ਉਹ ਕਰੋ। ਮੇਰੇ ਇਹ ਵਿਚਾਰ ਨੇ, ਤੁਹਾਡੇ ਕੀ ਵਿਚਾਰ ਨੇ, ਕਮੈਂਟ ਵਿੱਚ ਜ਼ਰੂਰ ਉਡੀਕ ਕਰੂੰਗਾ। ਇਹੀ ਕੁਝ ਆਪਾਂ ਕੰਮਾਂ ਕਾਰਾਂ ਨੂੰ ਲੈ ਕੇ ਕਰਦੇ ਹਾਂ। ਵੈਸੇ ਤਾਂ ਕੋਈ ਵੀ ਕੰਮ ਵੱਡਾ ਛੋਟਾ ਨਹੀਂ ਹੁੰਦਾ, ਕੋਈ ਵੀ ਕੰਮ ਚੰਗਾ ਮਾੜਾ ਨਹੀਂ ਹੁੰਦਾ। ਜਿਹੜਾ ਕਿ ਆਪਾਂ ਹੱਥੀਂ ਕਰਦੇ ਹਾਂ, ਕੋਈ ਕਿਰਤ ਕਰਦੇ ਹਾਂ, ਸਾਰੇ ਕੰਮ ਵਧੀਆ ਹੁੰਦੇ ਆ। ਪਰ ਆਪਾਂ ਕੰਮ ਕਰਕੇ ਕੋਈ ਰਾਜੀ ਨਹੀਂ ਕਿ ਹੱਥੀਂ ਕੰਮ ਕਰਨਾ ਪਊ ਮੈਨੂੰ, ਜੇ ਮੈਂ ਆਹ ਕੰਮ ਕਰ ਲਿਆ ਤਾਂ ਕੰਮ ਮੇਰੇ ਲੈਵਲ ਤੋਂ ਬਹੁਤ ਛੋਟਾ ਵਾ, ਮੈਨੂੰ ਦੇਖ ਕੇ ਲੋਕ ਕੀ ਕਹਿਣਗੇ, ਲੋਕ ਮੇਰੇ ਬਾਰੇ ਕੀ ਸੋਚਣਗੇ। ਮਤਲਬ ਕਿ ਲੋਕਾਂ ਦੇ ਚੱਕਰਾਂ ਦੇ ਵਿੱਚ ਪੈ ਕੇ ਕਈ ਵਾਰ ਆਪਾਂ ਵਿਹਲੇ ਰਹਿੰਦੇ ਹਾਂ। ਜੇ ਤੁਸੀਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਦੋਸਤੋ, ਤਾਂ ਆਪਣੀ ਸੋਚ ਨੂੰ ਬਦਲੀ ਕਰੋ। ਆਪਾਂ ਆਪਣੀ ਧਰਤੀ ਤੇ ਰਹਿ ਕੇ ਕੋਈ ਵੀ ਕੰਮ ਕਰਦੇ ਹਾਂ ਤਾਂ ਉਹਦੇ ਵਿੱਚ ਸ਼ਰਮ ਕਾਹਦੀ ਆ? ਕੀ ਇਤਰਾਜ਼ ਆ ਆਪਾਂ ਨੂੰ ਕਿ ਜੇ ਆਪਾਂ ਨੂੰ ਕਿਸੇ ਕੰਮ ਦੇ ਪ੍ਰਤੀ ਕੌਨਫੀਡੈਂਸ ਹੈਗਾ ਕਿ ਫਲਾਣੇ ਕੰਮ ਨੂੰ ਮੈਂ ਬਹੁਤ ਵਧੀਆ ਢੰਗ ਦੇ ਨਾਲ ਕਰ ਸਕਦਾ, ਬਹੁਤ ਵਧੀਆ ਇਹਦੇ ਵਿੱਚੋਂ ਕਮਾਈ ਕਰ ਸਕਦਾ, ਭਾਵੇਂ ਕਿ ਕੰਮ ਛੋਟਾ ਵੱਡਾ ਹੋਵੇ, ਇਹਦੇ ਵਿੱਚ ਫਿਰ ਕਾਹਦਾ ਇਤਰਾਜ਼ ਆ? ਤੁਸੀਂ ਕਿਉਂ ਨਹੀਂ ਫਿਰ ਕਰਦੇ? ਕਿਉਂ ਉਡੀਕ ਕਰਦੇ ਹੋ ਕਿਸੇ ਦੀ? ਫਿਰ ਕਿਉਂ ਕਿਸੇ ਨੇਕ ਕੰਮ ਕਰਨ ਦੇ ਲਈ ਲੋਕਾਂ ਦੀ ਪਰਵਾਹ ਕਰਦੇ ਹੋ? ਕਿਉਂ ਤੁਸੀਂ ਆਪਣਾ ਕੰਮ ਨਹੀਂ ਕਰਦੇ? ਤੁਹਾਨੂੰ ਲੋਕਾਂ ਨੇ ਆ ਕੇ ਘਰ ਵਿੱਚ ਦਾਣੇ ਨਹੀਂ ਪਾ ਕੇ ਜਾਣੇ। ਤੁਹਾਡੇ ਪਰਿਵਾਰ ਨੂੰ ਤੁਸੀਂ ਖੁਦ ਆਪ ਪਾਲਣਾ, ਉਹਨਾਂ ਦੇ ਲਈ ਰੋਟੀ ਦਾ ਗੁਜ਼ਾਰਾ ਤੁਸੀਂ ਖੁਦ ਕਰਨਾ, ਕਿਉਂਕਿ ਲੋਕ ਤੁਹਾਨੂੰ ਡੀਮੋਟੀਵੇਟ ਕਰਨ ਵਾਲੇ ਬਾਹਲੇ ਮਿਲਣਗੇ ਤੇ ਮੋਟੀਵੇਟ ਕਰਨ ਵਾਲੇ ਬਹੁਤ ਘੱਟ ਮਿਲਣਗੇ। ਤੁਸੀਂ ਜੋ ਵੀ ਕਰਨਾ ਚਾਹੁੰਦੇ ਹੋ ਖੁੱਲ੍ਹ ਕੇ ਕਰੋ, ਖੁੱਲ੍ਹ ਕੇ ਆਪਣੀ ਜ਼ਿੰਦਗੀ ਨੂੰ ਜਿਉਵੋ, ਖੁੱਲ੍ਹ ਕੇ ਕਾਮਯਾਬੀ ਨੂੰ ਹਾਸਲ ਕਰੋ। ਹੋਰ ਵੀ ਦੋਸਤੋ ਬਹੁਤ ਜ਼ਿਆਦਾ ਮੌਕੇ ਜ਼ਿੰਦਗੀ ਦੇ ਵਿੱਚ ਮਿਲਦੇ ਨੇ ਜਿੱਥੇ ਆਪਾਂ ਕਹਿ ਦਿੰਦੇ ਹਾਂ ਕਿ ਲੋਕ ਕੀ ਕਹਿਣਗੇ। ਅੱਜ ਹੀ ਇਸ ਸ਼ਬਦ ਨੂੰ ਜ਼ਿੰਦਗੀ ਦੇ ਵਿੱਚੋਂ ਬਾਹਰ ਕੱਢ ਦਿਓ ਕਿ ਮੈਂ ਫਲਾਨੀ ਕਾਰ ਲੈ ਲਈ, ਕਾਰ ਛੋਟੀ ਆ, ਲੋਕ ਕੀ ਕਹਿਣਗੇ। ਕਿ ਲੋਕਾਂ ਨੇ ਤੁਹਾਨੂੰ ਡੀਜ਼ਲ ਪਾ ਕੇ ਦੇਣਾ ਕਾਰ ਦੇ ਵਿੱਚ? ਡੀਜ਼ਲ ਤਾਂ ਤੁਹਾਨੂੰ ਆਪ ਨੂੰ ਹੀ ਪਵਾਉਣਾ ਪੈਣਾ। ਜਾਂ ਤੁਸੀਂ ਇਹ ਸੋਚਦੇ ਹੋ ਕਿ ਮੈਂ ਇੰਨੀ ਮਿਹਨਤ ਕਰਕੇ ਜੇ ਘਰ ਛੋਟਾ ਪਾ ਲਿਆ ਜਾਂ ਮੈਂ ਜੇ ਘਰ ਪਾਇਆ ਹੀ ਨਾ ਤਾਂ ਮੈਨੂੰ ਲੋਕ ਕੀ ਕਹਿਣਗੇ ਕਿ ਕਿੰਨੇ ਸਾਲਾਂ ਦਾ ਕੰਮ ਕਰ ਰਿਹਾ ਤੇ ਇਹਨੇ ਹਜੇ ਤੱਕ ਘਰ ਬਣਾਇਆ ਨਹੀਂ। ਮੇਰੇ ਸਾਰੇ ਦੋਸਤ ਮਿੱਤਰ ਰਿਸ਼ਤੇਦਾਰ ਸਾਰੇ ਬਾਹਰ ਚਲੇ ਗਏ, ਮੈਂ ਇੱਥੇ ਇਕੱਲਾ ਹੀ ਹਾਂ, ਮੈਨੂੰ ਇੱਥੇ ਇਕੱਲਾ ਦੇਖ ਕੇ ਲੋਕ ਕੀ ਕਹਿੰਦੇ ਹੋਣਗੇ, ਮੇਰੇ ਬਾਰੇ ਕੀ ਸੋਚਦੇ ਹੋਣਗੇ। ਦੋਸਤੋ, ਇਹ ਸਾਰਾ ਕੁਝ ਸੋਚਣਾ ਬੰਦ ਕਰ ਦਿਓ। ਲੋਕ ਤੁਹਾਡੇ ਬਾਰੇ ਕੁਝ ਵੀ ਨਹੀਂ ਕਹਿੰਦੇ। ਤੁਸੀਂ ਆਪਣੀ ਜ਼ਿੰਦਗੀ ਨੂੰ ਆਪ ਜਿਉਵੋ, ਖੁੱਲ੍ਹ ਕੇ ਜ਼ਿੰਦਗੀ ਨੂੰ ਜਿਉਵੋ, ਕਿਸੇ ਦੀ ਬਿਲਕੁਲ ਵੀ ਪਰਵਾਹ ਨਾ ਕਰੋ। ਕਿਸੇ ਨੂੰ ਦਿਖਾਉਣ ਦੇ ਲਈ ਜ਼ਿੰਦਗੀ ਨਹੀਂ ਜਿਉਣੀ ਚਾਹੀਦੀ। ਜੋ ਤੁਹਾਡਾ ਮਨ ਕਰਦਾ ਉਹਨੂੰ ਖੁੱਲ੍ਹ ਕੇ ਕਰੋ। ਪਰ ਇੱਕ ਗੱਲ ਦਾ ਧਿਆਨ ਰੱਖੋ ਕਿ ਕੁਝ ਵੀ ਗਲਤ ਨਹੀਂ ਕਰਨਾ ਕਿ ਮੈਂ ਤਾਂ ਜੀ ਜੋ ਮੇਰਾ ਦਿਲ ਕਰੂਗਾ ਮੈਂ ਤਾਂ ਉਹੀ ਕਰੂੰਗਾ, ਮੈਨੂੰ ਨਹੀਂ ਲੋਕਾਂ ਦੀ ਪਰਵਾਹ, ਕਿ ਅਸੀਂ ਤਾਂ ਆਪਣੀ ਮਰਜ਼ੀ ਕਰਾਂਗੇ ਜੋ ਸਾਡਾ ਮਨ ਕਰੂਗਾ। ਤਾਂ ਤੁਸੀਂ ਇਦਾਂ ਬਿਲਕੁਲ ਵੀ ਨਹੀਂ ਕਰਨਾ, ਕਿਉਂਕਿ ਉਹ ਕੰਮ ਕਰਨਾ ਜਿਸ ਨੂੰ ਸਮਾਜ ਪ੍ਰਵਾਨਗੀ ਦਿੰਦਾ। ਜੋ ਤੁਹਾਡਾ ਦਿਲ ਕਰਦਾ, ਤੁਹਾਡਾ ਮਨ ਕਰਦਾ, ਉਹ ਕਰੋ, ਪਰ ਤਰੀਕਾ ਸਹੀ ਹੋਣਾ ਚਾਹੀਦਾ, ਸਮਾਜ ਉਸ ਕੰਮ ਨੂੰ ਪ੍ਰਵਾਨਗੀ ਜ਼ਰੂਰ ਦੇਵੇ। ਸੋ ਦੋਸਤੋ, ਇਹ ਸੀ ਅੱਜ ਦੀ ਵੀਡੀਓ। ਜੇ ਵੀਡੀਓ ਚੰਗੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ।